ਰਸ਼ਨ अनेक एक ਜਐ ਉਤਰ અલੰਕਾਰ ਮਾਨੋ ਤੈ ਚਿੱਤਰ ਤੋਂ ਸਵਾਲ ਇੱਥੇ ਦੋ ਨੇ ਪ੍ਰਸ਼ਨ ਇੱਥੇ ਦੋ ਨੇ ਨਿਰਮਲ ਕਰਮ ਕਿਹੜਾ ਹੈ ਤੇ ਸ੍ਰੇਸ਼ਟ ਧਰਮ ਕਿਹੜਾ ਹੈ ਤੋਂ ਪ੍ਰਸ਼ਨ ਦੋ ਨੇ ਤੇ ਜਵਾਬ ਇੱਕ ਹੈ ਇੱਕ ਜਵਾਬ ਵਿੱਚ ਦੋਹਾਂ ਸਵਾਲਾਂ ਦਾ ਸਮਾਧਾਨ ਦੋਹਾਂ ਸਵਾਲਾਂ ਦਾ ਜਵਾਬ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਿੱਤਾ ਇਹਨੂੰ ਸਾਹਿਤਿਕ ਦੁਨੀਆ ਦੇ ਵਿੱਚ ਕਹਿੰਦੇ ਨੇ ਚਿਤਰਾ ਅਲੰਕਾਰ ਅਲੰਕਾਰਾਂ ਨਾਲ ਸਾਹਿਤ ਜੋ ਹੈ ਸ਼ੋਭਦਾ ਹੈ ਤੋ ਇਹ ਅਲੰਕਾਰ ਹੈ ਇਹਨੂੰ ਕਹਿੰਦੇ ਨੇ ਚਿਤਰਾ ਅਲੰਕਾਰ ਪ੍ਰਸ਼ੰਦੋ ਨੇ ਸ੍ਰੇਸ਼ਟ ਧਰਮ ਤੇ ਨਿਰਮਲ ਕਰਮ ਤੁਹਣ ਨਿਰਮਲ ਕਰਮ ਕੀ ਹੈ ਸ੍ਰੇਸ਼ਟ ਧਰਮ ਕੀ ਹੈ ਸਗਲ ਧਰਮ ਮੇ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ ਹਰੀ ਦਾ ਨਾਮ ਜਪ ਇਹੀ ਨਿਰਮਲ ਕਰਮ ਹੈ ਹਰੀ ਦਾ ਨਾਮ ਜਪ ਇਹੀ ਸ੍ਰੇਸ਼ਟ ਧਰਮ ਹੈ ਔਰ ਕੋਈ ਨਿਰਮਲ ਕਰਮ ਨਹੀਂ ਔਰ ਕੋਈ ਸ੍ਰੇਸ਼ਟ ਧਰਮ ਨਹੀਂ ਹਰ ਕੋ ਨਾਮ ਜਪ ਇਹ ਦੋ ਸਵਾਲਾਂ ਦਾ ਜਵਾਬ ਹੈ ਜਪ ਕਰ ਬਸ ਇਹੀ ਸ੍ਰੇਸ਼ਟ ਧਰਮ ਹੈ ਇਹੀ ਨਿਰਮਲ ਕਰਮ ਹੈ ਇਸ ਤੋਂ ਵੱਡਾ ਹੋਰ ਕੋਈ ਨਿਰਮਲ ਕਰਮ ਨਹੀਂ ਤੂੰ ਜਪ ਕਰ ਇਸ ਤੋਂ ਵੱਡਾ ਹੋਰ ਕੋਈ ਧਰਮ ਨਹੀਂ ਤੂੰ ਜਪ ਕਰ ਤੇ ਖਿਮਾ ਕਰਨੀ ਜਪ ਨੇ ਸ਼ੁੱਧ ਕਰਨਾ ਹੈ ਜਪ ਨੇ ਪਵਿੱਤਰ ਕਰਨਾ ਹੈ ਜਪ ਨੇ ਨਿਰਮਲ ਕਰਨਾ ਹੈ ਜਪ ਨੇ ਸ੍ਰੇਸ਼ਟ ਬਣਾਣਾ ਹੈ ਤੇ ਜਪ ਸਿੱਖ ਦੇ ਚੋਂ ਨਿਕਲ ਜਾਏ ਸਿੱਖੇ ਨਿਕਲ ਜਾਂਦੀ ਹੈ ਸਿੱਖ ਤੇ ਖੜਾ ਹੀ ਜਪ ਤੇ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਹਿਲੀ ਬਾਣੀ ਜਪ ਹੈ ਔਰ ਸਮੁੱਚੇ ਸਿੱਖ ਜਗਤ ਨੂੰ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਪ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਤੇ ਜਪ ਨਾਲ ਜੁੜੋਗੇ ਖਾਲਸ ਹੋਵੋਗੇ ਸ਼ੁੱਧ ਹੋਵੋਗੇ ਜਪ ਨਾਲ ਜੁੜੋਗੇ ਬਹਾਦਰ ਹੋਵੋਗੇ ਸੁਰਜੀਤ ਹੋਵੋਗੇ ਜੀਵਦੇ ਜਾਗਦੇ ਹੋਵੋਗੇ ਮੂਲ ਗੱਲ ਜਿਹੜੀ ਹੈ ਉਹ ਜਪ ਹੈ ਤਾਂ ਸਾਬ ਇੱਥੇ ਕਹਿੰਦੇ ਨੇ ਪਾਪ ਕੀ ਹੈ ਪਾਪ ਦੀ ਹੁਣ ਵਜਾਹਤ ਹੈ ਦੋ ਲਫ਼ਜ਼ਾਂ ਦੇ ਵਿੱਚ ਕਰਨੀ ਹੋਵੇ ਜਿਸ ਬੋਲ ਤੋਂ ਜਿਸ ਕਰਮ ਤੋਂ ਜਿਸ ਕਿਰਦਾਰ ਤੋਂ ਜਿਸ ਵਿਚਾਰ ਤੋਂ ਕਿਸੇ ਨੂੰ ਝੋਟ ਪਹੁੰਚੇ ਪਾਪ ਕੋਈ ਲਿਖ ਕੇ ਪਾਪ ਕਰਦਾ ਹੈ ਕੋਈ ਬੋਲ ਕੇ ਪਾਪ ਕਰਦਾ ਹੈ ਕੋਈ ਕਰ ਕੇ ਪਾਪ ਕਰਦਾ ਹੈ ਪਾਪ ਤੇ ਕਈ ਤਰ੍ਹਾਂ ਦੇ ਝੋਟ ਕੇ ਸੈਨੂੰ ਪਹਚਾਣੀਏ ਲਿਖ ਕੇ ਝੋਟ ਪਹਚਾਓ ਇਸ ਦੇਸ਼ ਦੇ ਵਿੱਚ ਬੜਾ ਬੇਹੰਤਰ ਪਾਪ ਹੈ ਮੈਂ ਜਿੰਨੇ ਅਖਬਾਰਾਂ ਦੇ ਐਡੀਟਰ ਦੇਖੇ ਮਹਾ ਪਾਪੀ ਦੇਖੇ ਜੋ ਕੁਝ ਲਿਖਦੇ ਪੈਸੇ ਜਿੰਨਾ ਲਿਖਦੇ ਪੈਸੇ ਤੇ ਫਿਰ ਪਾਪੀਏ ਦੇਖੇ ਸੂਚਨਾ ਪ੍ਰਸਾਰ ਮੰਤਰੀ ਜੋ ਟੀਵੀ ਦੇ ਤੇ ਜੋ ਬੁਲਾਈ ਜਾਂਦੇ ਨੇ ਬੁਲਾਈ ਜਾਂਦੇ ਨੇ ਝੋਟ ਬੋਲ ਕੇ ਝੋਟ ਪਹਚਾਈ ਜਾਂਦੇ ਨੇ ਇੰਨੀ ਝੋਟ ਪਹਚਾਣੀ ਹੈ ਬੋਲ ਕੇ ਝੋਟ ਪਹਚਾਣੀ ਲਿਖ ਕੇ ਝੋਟ ਪਹਚਾਣੇ ਜਾਂ ਕਿਸੇ ਕਰਮ ਨਾਲ ਝੋਟ ਪਹਚਾਣੇ ਇਹ ਜਿਹੜਾ ਝੋਟ ਪਹਚਾਣਾ ਹੈ ਇਹ ਪਾਪ ਹੈ ਮਹਾਰਾਜ ਕਹਿੰਦੇ ਨੇ ਆਰਾਮ ਦੇ ਦਾਸਾਂ ਦੇ ਸਰੋਵਰ ਰਾਮਦਾਸ ਸਰੋਵਰ ਦੇ ਚ ਇਸ਼ਨਾਨ ਕੀਤਾ ਤੇ ਕਿਸੇ ਨੂੰ ਝੋਟ ਪਹਚਾਣ ਵਾਲੀ ਜਿਹੜੀ ਪਾਤ ਬਿਰਤੀ ਸੀ ਉਹ ਧੁੱਲ ਗਈ ਹੁਣ ਝੋਟ ਨਹੀਂ ਪਹੁੰਚਾਂਦਾ ਨਿਰਮਲ ਹੋ ਗਏ ਪਵਿੱਤਰ ਹੋ ਗਏ ਔਰ ਇਹ ਹਕੀਕਤ ਹੈ ਸਿੱਖ ਨੇ ਆਪਣਾ ਹੱਕ ਮੰਗਿਆ ਕਿਸੇ ਦਾ ਹੱਕ ਖੋਇਆ ਨਹੀਂ ਅੱਜ ਤੱਕ ਨਹੀਂ ਇਹ ਤੇ ਜਸ ਕਰਦਾ ਹੈ ਇਹ ਤੇ ਸਤਿਗੁਰਾਂ ਨਾਲ ਜੁੜਿਆ ਹੋਇਆ ਹੈ ਪਰ ਇਤਨੀ ਗੱਲ ਸਪਸ਼ਟ ਹੈ ਕਿ ਜਦ ਕੋਈ ਇਸ ਦਾ ਹੱਕ ਖੋਲੇ ਤੇ ਮੁਰਦਾ ਨਹੀਂ ਫਿਰ ਜੀਮਦਾ ਜਾਗਦਾ ਹੈ ਇਹਦੀਆਂ ਤਲੀਆਂ ਵੀ ਮਲਣ ਦੀਆਂ ਲੋੜ ਨਹੀਂ ਇਹਦੇ ਅੰਦਰ ਉਂਝੀ ਹੋਂਨ ਰੂ ਕਰ ਰਿਹਾ ਹੈ ਇਹਦੇ ਅੰਦਰ ਉਂਝ ਵੀ ਜਜ਼ਬਾ ਮੌਜੂਦ ਹੈ ਇਸ ਦੇ ਅੰਦਰ ਉਂਝ ਹੀ ਜੋ ਹੈ ਅਗਨੀ ਮੌਜੂਦ ਹੈ ਤਾਂ ਸਾਬ ਕਹਿੰਦੇ ਆ ਰਾਮ ਦੇ ਦਾਸਾਂ ਦੇ ਸਰੋਵਰ ਦਾ ਇਸ਼ਨਾਨ ਕੀਤਾ ਹੋਇਆ ਕਿ ਸਾਰੇ ਪਾਪ ਧੁੱਲ ਗਏ ਸਾਰੇ ਗੁਨਾਹ ਧੁੱਲ ਗਏ ਹਾਂ ਜੀ ਇਸ਼ਨਾਨ ਕਰਕੇ ਨਿਰਮਲ ਹੋ ਗਏ ਪਵਿੱਤਰ ਹੋ ਗਏ ਹਾਂਜੀ ਪਰ ਇਹ ਬਖਸ਼ਿਸ਼ ਗੁਰੂ ਨੇ ਦਾਨ ਦੇ ਰੂਪ ਵਿੱਚ ਦਿੱਤੀ ਹੈ ਅਸੀਂ ਕੋਈ ਮੁੱਲ ਦਿੱਤਾ ਹੈ ਸਰੋਵਰ ਦਾ ਇਸ ਹਰੀ ਮੰਦਰ ਦਾ ਕੋਈ ਮੁੱਲ ਦਿੱਤਾ ਹੈ ਕੋਈ ਮੁੱਲ ਚੁਕਾਇਆ ਸਤਿਗੁਰ ਨੇ ਇਤਨਾ ਵੱਡਾ ਤੀਰਥ ਇਤਨਾ ਵੱਡਾ ਸਤਸੰਗ ਦਾ ਗੜ ਇਤਨਾ ਵੱਡਾ ਪਵਿੱਤਰਤਾ ਦਾ ਸੋਮਾ ਸਾਨੂੰ ਦਾਨ ਦੇ ਦਿੱਤਾ ਹੈ ਅਸੀਂ ਇਸ ਦੇ ਜਿਵਦਾਨ ਵਿੱਚ ਕੀ ਦਿੱਤਾ ਹੈ ਸਾਨੂੰ দান ਦੇ ਚ ਦਿੱਤਾ ਹੈ ਇਤਨਾ ਸ਼ਰਮੋਰ ਕੇਂਦਰ ਬਖਸ਼ਿਸ਼ ਭਰਿਆ ਇਹ ਪਵਿੱਤਰ ਅਸਥਾਨ ਔਰ ਬਖਸ਼ਿਸ਼ ਭਰਿਆ ਇਹ ਨਿਰਮਲ ਜਲ ਇਹ ਸਾਰੀ ਦਾਤ ਸਾਨੂੰ ਉਸਨੇ দান ਦੇ ਰੂਪ ਚ ਦਿੱਤੀ ਹੈ ਅਸੀਂ ਇਸ ਢੰਗ ਨਾਲ ਸਾਰੇ ਜੋ ਹੈ ਬਿਖਾਰੀਆਂ ਤਾਂ ਸ਼ਾਇਦ ਕਹਿੰਦੇ ਨੇ ਪੂਰੇ ਗੁਰਦੇਵ ਨੇ ਇਹ দান ਕੀਤਾ ਹੈ ਇਹ ਬਖਸ਼ਿਸ਼ ਕੀਤੀ ਹਾਂ ਜੀ ਹਰ ਪ੍ਰਕਾਰ ਦੀ ਜਿਹੜੀ ਕੁਸ਼ਲਤਾ ਹੈ ਹਰ ਪ੍ਰਕਾਰ ਦਾ ਜੋ ਮੰਗਲ ਹੈ ਸੋਖ ਹੈ ਕਲਿਆਣ ਹੈ ਉਹਦੀ ਪ੍ਰਾਪਤੀ ਹੋਈ ਮਨ ਦੇ ਚ ਉਸਦੀ ਧਾਰਨਾ ਹੋਈ ਹਾਂ ਜੀ ਗੁਰੂ ਸ਼ਬਦ ਦੀ ਵਿਚਾਰ ਕਰਦਿਆਂ ਕਰਦਿਆਂ ਹਰ ਪ੍ਰਕਾਰ ਦੇ ਥੋਕ ਦੀ ਪ੍ਰਾਪਤੀ ਹੋਈ ਸਰੀਰਕ ਸਿੱਧੀ ਮਾਨਸਿਕ ਸਿੱਧੀ ਅਧਿਆਤਮਕ ਸਿੱਧੀ ਭਾਵ ਸਰੀਰਕ ਸੁਖ ਮਾਨਸਿਕ ਸੁਖ ਤੇ ਅਧਿਆਤਮਕ ਸੁਖ ਸਾਰੇ ਸੁੱਖਾਂ ਦੀ ਪ੍ਰਾਪਤੀ ਹੋਈ ਗੁਰੂ ਦੇ ਸ਼ਬਦ ਦੇ ਵਿਚਾਰ ਕਰਦਿਆਂ ਕਰਦਿਆਂ ਹਾਂ ਜੀ ਸਾਧੂ ਮੰਮੀ ਸੰਗਤ ਕਰਦੇ ਆ ਕਰਦੇ ਆ ਗੁਰੂ ਦੀ ਸੰਗਤ ਕਰਦੇ ਆ ਕਰਦੇ ਆ ਜਿਤਨੀ ਵੀ ਪਾਪ ਦੀ ਮਹਿਲ ਸੇ ਸਾਰੀ ਦੀ ਸਾਰੀ ਉਤਰ ਗਈ ਲੈ ਗਈ ਹਾਂਜੀ ਆਰ ਕਮ ਬੋ ਤਤੀ ਔਰ ਇਸ ਤਰੀਕੇ ਦੇ ਨਾਲ ਜਦ ਪਵਿੱਤਰ ਹੋਏ ਤੇ ਅਕਾਲ ਪੁਰਖ ਅੰਗ ਸੰਗ ਹੋ ਗਿਆ ਸਾਥੀ ਬਣ ਗਿਆ ਮਦਦਗਾਰ ਬਣ ਗਿਆ ਹਾਂਜੀ ਗੁਰੂ ਦੀ ਬਖਸ਼ਿਸ਼ ਦਾ ਸਦਕਾ ਰਹਿਮਤ ਦਾ ਸਦਕਾ ਨਾਮ ਦਾ ਜਪ ਕੀਤਾ ਪ੍ਰਭੂ ਦੀ ਬਾਣੀ ਪੜ੍ਹੀ ਹਾਂ ਜੀ ਉਹ ਜੋ ਅਨਾਦੀ ਅਕਾਲ ਪੁਰਖ ਹੈ ਪਰਿਪੂਰਣ ਪਰਮਾਤਮਾ ਹੈ ਫਿਰ ਉਸ ਦੀ ਪ੍ਰਾਪਤੀ ਹੋਈ ਉਹ ਸਾਨੂੰ ਮਿਲਿਆ ਇੱਥੇ ਤੱਕ ਸ਼ਬਦ ਦੇ ਵਿਚਾਰ ਸ਼ਬਦ ਦੇ ਭਾਵ ਵਰ ਔਰ ਅਖਰੀ ਅਰਥ ਤੁਚ ਬੁੱਧੀ ਅਨਸਾਰ ਫੜੇ ਸਾਹਮਣੇ ਜੋ ਹੈ ਮੈਂ ਰੱਖੇ ਨੇ ਹੁਣ ਮੈਂ 15ਵੇਂ ਮਿੰਟ ਫੜੇ ਹੋਰ ਲੈਣੇ ਨੇ ਉਸ ਤੋਂ ਬਾਅਦ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਪਵੇਗਾ ਪ੍ਰੋਫੈਸਰ ਦਰਸ਼ਨ ਸਿੰਘ ਨੇ ਤੇ ਭਾਈ ਸਾਹਿਬ ਭਾਈ सुरेंद्र ਸਿੰਘ ਨੇ ਆਪ ਨੂੰ ਕੀਰਤਨ ਦੀਆਂ ਧੁਨਾਂ ਦੇ ਨਾਲ ਨਿਹਾਲ ਕਰਨਾ ਹੈ ਤੇ ਅਗਲਾ ਪ੍ਰੋਗਰਾਮ ਪ੍ਰਬੰਧਕ ਸਹਿਬਾਨ ਸਿੰਘ ਸਹਿਬਾਨੂ ਥੜੇ ਸਾਹਮਣੇ ਜੋ ਹੈ ਰੱਖਣਗੇ 15 ਮਿੰਟ ਮੈਂ ਥੜੇ ਹੋਰ ਲਵਾਂ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਪਾਵਨ ਪਵਿੱਤਰ ਬਾਣੀ ਵਿੱਚ ਪਰਮਾਨਤ ਕੀਤਾ ਹੈ ਕਿ ਮਨੁੱਖ ਦਾ ਮਨ ਤੇ ਤਨ ਇਹ ਦੋ ਵਜੂਦ ਨੇ। ਅਲੱਗ-ਅਲੱਗ ਅਸੀਂ ਦੋ ਰੂਪ ਰੱਖਦੇ ਹਾਂ ਇੱਕ ਨਹੀਂ। ਕਈ ਵਾਰ ਸਾਡਾ ਤਾਨੂੰ ਕੁਝ ਹੋਰ ਕਹਿੰਦਾ ਹੈ ਸਾਡਾ ਮਨ ਕੁਝ ਹੋਰ ਕਹਿੰਦਾ ਹੈ ਜ਼ੁਬਾਨ ਬਾਣੀ ਪੜ ਰਹੀ ਹੁੰਦੀ ਹੈ ਮਨ ਨਹੀਂ ਪੜਦਾ ਕਈ ਵਾਰ ਮਨ ਪੜ ਰਿਹਾ ਹੁੰਦਾ ਹੈ ਜ਼ੁਬਾਨ ਖਾਮੋਸ਼ ਹੁੰਦੀ ਹੈ ਅੰਤ ਤੇ ਮਨ ਦੋ ਅਲੱਗ ਅਲੱਗ ਵਜੂਦ ਨੇ ਇਹ ਦੋ ਅਲੱਗ ਅਲੱਗ ਦੁਨੀਆਂ ਨੇ ਸਾਡੀਆਂ ਤੇ ਜਦ ਦੁਨੀਆਂ ਅਲੱਗ ਅਲੱਗ ਨੇ ਹਰ ਮਨੁੱਖ ਦੀਆਂ ਤਾਂ ਇਨ੍ਹਾਂ ਦੋ ਦੁਨੀਆਂ ਦੇ ਤੇ ਰਾਜ ਪ੍ਰਬੰਧ ਵੀ ਵੱਖ-ਵੱਖ ਹੈ ਸ਼ਰੀਰ ਦੀ ਦੁਨੀਆਂ ਦਾ ਰਾਜ ਪ੍ਰਬੰਧ ਵੱਖ ਤੇ ਮਾਨਸਿਕ ਮੰਡਲ ਦਾ ਰਾਜ ਪ੍ਰਬੰਧ ਵੱਖ ਕਹਿੰਦੇ ਨੇ ਮਨ ਦੇ ਵਿੱਚ ਉਦੋਂ ਤਬਦੀਲੀ ਆ ਜਾਂਦੀ ਹੈ ਕ੍ਰਾਂਤੀ ਆ ਜਾਂਦੀ ਹੈ ਜਦ ਰਾਜ ਪ੍ਰਬੰਧ ਬਦਲ ਜਾਂਦਾ ਹੈ ਕਿਸੇ ਵੀ ਦੇਸ਼ ਦੇ ਵਿੱਚ ਪਲਟਾਉਦੋਂ ਆਉਂਦਾ ਹੈ ਜਦ ਰਾਜ ਪ੍ਰਬੰਧ ਬਦਲਦਾ ਹੈ ਪਲਟਦਾ ਹੈ ਇਹਦੇ ਨਾਲ ਤਬਦੀਲੀ ਆ ਜਾਂਦੀ ਹੈ ਕ੍ਰਾਂਤੀ ਆ ਜਾਂਦੀ ਹੈ ਇਹ ਸਾਰੀ ਦੁਨੀਆ ਦੇ ਵਿੱਚ ਵਕਤ ਵਕਤ ਤਜਰਬੇ ਕੀਤੇ ਗਏ ਇਧਰੇ ਸ਼ਖਸੀ ਹਕੂਮਤ ਇਧਰੇ ਸੋਸ਼ਲਿਜ਼ਮ ਕਮਰਿਜ਼ਮ ਇਧਰੇ ਡੈਮੋਕ੍ਰੇਸੀ ਜਮਹੂਰੀ ਪ੍ਰਜਾਤੰਤਰ ਇਹ ਵੱਖ-ਵੱਖ ਤਜਰਬੇ ਕੀਤੇ ਗਏ ਤਾਂ ਸੇ ਬੰਦੇ ਨੂੰ ਬੈਰੂਨੀ ਸੁਖ ਮਿਲੇ ਬੰਦੇ ਨੂੰ ਅੰਦਰੂਨੀ ਚੈਨ ਮਿਲੇ ਇਹ ਵੀ ਵੱਖ-ਵੱਖ ਤਜਰਬੇ ਕੀਤੇ ਗਏ ਹਰ ਇੱਕ ਯੁੱਗ ਦੇ ਵਿੱਚ ਆਪਣੇ ਆਪਣੇ ਢੰਗ ਨਾਲ ਤਜਰਬੇ ਕੀਤੇ ਗਏ ਜੈਸੇ ਸਤਿਗੁਰੂ ਕਹਿੰਦੇ ਨੇ ਤੇ ਸਤਜੁਗ ਸਤ ਤ੍ਰੇਦਾਜਵੇ ਦੁਆਪਰ ਪੂਜਾ ਆਚਾਰ ਤੀਨੋਂ ਜੁਗਤੀ ਨੂੰ ਦੜੇ ਕਲ ਕੇਵਲ ਨਾਮ ਆਧਾਰ ਮਨ ਨੂੰ ਸਕੂਨ ਮਿਲੇ ਮਨ ਨੂੰ ਚੈਨ ਮਿਲੇ ਕਿਸੇ ਵਕਤ ਪੂਜਾ ਪਾਠ ਦੀ ਗੱਲ ਤੀਰਥਾਂ ਦੇ ਰਟਣ ਦੀ ਗੱਲ ਹਵਨ ਯਗ ਦੀ ਗੱਲ ਸੰਜਮ ਤੇ ਜਤ ਦੀ ਗੱਲ ਇਹ ਵੱਖ-ਵੱਖ ਤੌਰ ਤਰੀਕੇ ਅਪਣਾਏ ਗਏ ਕਿ ਬੰਦੇ ਦੇ ਮਨ ਨੂੰ ਸੁਖ ਮਿਲੇ ਬੰਦੇ ਦੇ ਤਨ ਨੂੰ ਤੇ ਇਹਦੀਆਂ ਬੈਰੋਨੀ ਲੋੜਾਂ ਜੜੀਆਂ ਨੇ ਸਹੂਲियत ਨਾਲ ਸੌਖੇ ਢੰਗ ਨਾਲ ਇਸ ਨੂੰ ਪ੍ਰਾਪਤ ਹੋਵਨ ਤੇ ਬਾਰੋਂ ਦੇ ਕੁਝ ਯਤਨ ਕੀਤੇ ਗਏ ਇੱਕ ਯਤਨ ਉਹ ਜੋ ਵੈਦ ਲੋਗਾ ਨੇ ਕੀਤਾ ਇੱਕ ਯਤਨ ਉਹ ਜੋ ਰਾਜਨੀਤਿਕ ਲੋਗਾ ਨੇ ਕੀਤਾ ਕਿ ਬੰਦਾ ਸਰੀਰਕ ਤਲ ਤੇ ਸੁਖੀ ਰਹ ਸਕੇ ਸਰੀਰ ਦੇ ਚ ਕੋਈ ਬਿਮਾਰੀਆਂ ਲਾਵਨ ਇਸ ਦੇਸ਼ ਦੇ ਪੁਰਾਣਾ ਤਰੀਕਾ ਆਯੁਰਵੇਦਕ ਸੀ ਉਹ ਤਬਦੀਲ ਹੋਇਆ ਯੂਨਾਨੀ ਇਲਾਜ ਆਇਆ ਵੀ ਦੇਖਿਆ ਗਿਆ ਆਯੁਰਵੇਦਕ ਢੰਗ ਨਾਲ ਇਲਾਜ ਕਰਦੇ ਆ ਸਾਰੀਆਂ ਬਿਮਾਰੀਆਂ ਨਹੀਂ ਜਾਂਦੀਆਂ ਕੁਝ ਬਿਮਾਰੀਆਂ ਰਹਿ ਜਾਂਦੀਆਂ ਨੇ ਤਾਂ ਫਿਰ ਯੂਨਾਨੀ ਤੌਰ ਤਰੀਕਾ ਪਰ ਚਲਤ ਹੋਇਆ ਯੂਨਾਨੀ ਤਵਰਤੀ ਕੇ ਤੋਂ ਬਾਅਦ ਫਿਰ ਅੰਗਰੇਜ਼ੀ ਇਲਾਜ ਆਇਆ ਐਲੋਪੈਥੀ ਆਈ ਤੇ ਫਿਰ ਦੇਖਿਆ ਗਿਆ ਇਹ ਵੀ ਕਈ ਰੋਗਾਂ ਦੇ ਉੱਤੇ ਕਾਰਗਰ ਨਹੀਂ ਸਾਬਤ ਹੁੰਦਾ ਹੋਮੋਪੈਥੀ ਆਈ ਅੱਜਕੱਲ ਨੇਚਰਪੈਥੀ ਦਾ ਬੜਾ ਜ਼ੋਰ ਹੈ ਇਹ ਸਾਰੇ ਤਜਰਬੇ ਵਕ ਵਕ ਸਿਆਣੇ ਲੋਕਾਂ ਨੇ ਵੈਦ ਲੋਕਾਂ ਨੇ ਕੀਤੇ ਕਿ ਬੰਦੇ ਦੇ ਸਰੀਰ ਦੇ ਚੋਂ ਕਿਸੇ ਤਰੀਕੇ ਨਾਲ ਰੋਗ ਕਢਿਏ ਤੇ ਬੰਦਾ ਸਰੀਰਕ ਤੌਰ ਤੇ ਸਵਸਥ ਹੋ ਸਕੇ ਬੰਦੇ ਦੀ ਆਰਥਿਕ ਲੋੜਾਂ ਤੇ ਬੰਦੇ ਦਾ ਸਮਾਜਿਕ ਢਾਂਚਾ ਸੁਖੀ ਰਹਿ ਸਕੇ ਵੱਖ-ਵੱਖ ਤੌਰ ਤਰੀਕਿਆਂ ਨਾਲ ਰਾਜਨੀਤਕ ਲੋਗਾ ਨੇ ਪ੍ਰਬੰਧ ਬਣਾਏ ਕਾਨੂੰਨ ਬਣਾਏ ਵਿਧਾਨ ਬਣਾਏ ਪਿਛਲੇ ਦਿਨੇ ਇੱਕ ਬਹੁਤ ਵੱਡੇ ਸਿੱਖ ਜਗਤ ਦੇ ਮੁਖੀ ਬੰਦੇ ਨੇ ਕਲਕੱਤੇ ਦੇ ਵਿੱਚ ਕਿਦਰੇ ਕਿਹਾ ਕਿ ਕਲਕੱਤੇ ਦੇ ਸੰਗਾ ਨੇ ਮੈਨੂੰ ਇਸ ਤਰ੍ਹਾਂ ਆਖਿਆ ਭਈ ਉਹ ਕਹਿੰਦਾ ਹੈ ਕਿ ਰਹਿਤ ਨਾ ਮਾ ਨਹੀਂ ਸੁਣਾਣਾ ਚਾਹੀਦਾ ਸਿਰ ਬਾਣੀ ਪੜੋ ਗੁਰੂਆਂ ਨੇ ਬਾਣੀ ਉਚਾਰਨ ਕੀਤੀ ਰਹਿਤ ਨਾ ਮੈਂ ਤੇ ਬੰਦਿਆਂ ਦੇ ਨੇ ਦੇ ਜ਼ਰਿਆਤ ਨਾਮੇ ਨਾਲ ਸਾਡਾ ਕੀ ਮਤਲਬ ਗੱਲ ਇਤਨੀ ਸੀ ਕਿ ਰਹਿਤ ਨਾਮੇ ਸਿਖ ਜਗਤ ਤੋਂ ਕੱਢ ਦਈ ਤੇ ਰਹਿਤ ਬਹਿਤਾ ਪੈ ਨਿਕਲ ਗਈ ਅਮਰਤੀ ਮਰਿਆਦਾ ਪੈ ਨਿਕਲ ਗਈ ਔਰ ਉਹਨੇ ਕਲਕੱਤੇ ਦੇ ਚਸਵਿਚਲੇ ਤੇ ਬਹੁਤ ਜ਼ੋਰ ਲਾਇਆ ਤੇ ਮੈਨੂੰ ਉਥੋਂ ਦੇ ਚੀਦਾ ਚੀਦਾ ਸੱਜਣਾ ਨੇ ਜੋ ਬਾਕੀ ਤਾਦਾਦ ਦੇ ਚਤੇ ਹੁਣ ਵੀ ਆਏ ਨੇ ਸਾਖ ਦੇ ਸੰਬੰਧ ਵਿੱਚ ਤੁਸੀਂ ਕੁਝ ਕਹੋ ਮੈਨੂੰ ਉਥੇ ਕਹਿਣਾ ਪਿਆ ਹਰ ਸੰਪਰਦਾ ਦੇ ਆਪਣੇ ਸਿਧਾਂਤਿਕ ਗ੍ਰੰਥ ਨੇ ਤੇ ਵਿਧਾਨਿਕ ਗ੍ਰੰਥ ਨੇ कुरान इस्लाम का सिद्धांतिक ग्रंथ है हदीसा इस्लाम दैधानिक ग्रंथ ने सिद्धांत तक पहुंचना कि विधान है सिद्धांत एक मार्ग एक रस्ता बन गया पर रस्ते उ चलने रूल आखिर ट्रैफिक रूल भी तो आने रस्ता गुरु ग्रंथ साहब एक रस्ता है कुरान एक रस्ता है वेद एक रस्ता है गीता एक रस्ता है ਆਫਰ ਰਸਤੇ ਦੇ ਤੇ ਚੱਲਣ ਦੇ ਨਿਯਮ ਵੀ ਤੇ ਹੁੰਦੇ ਨੇ ਟ੍ਰੈਫਿਕ ਰੂਲ ਵੀ ਤੇ ਹੁੰਦੇ ਨੇ ਰਸਤਾ ਕੋਈ ਹੋਰ ਬਣਾਉਂਦੇ ਨੇ ਸੜਕ ਕੋਈ ਹੋਰ ਬਣਾਉਂਦੇ ਨੇ ਠੇਕੇਦਾਰ ਬਣਾਉਂਦੇ ਨੇ ਪੀ ਡਬਲਯੂ ਡੀ ਦਾ ਮਹਿਕਮਾ ਬਣਾਉਂਦਾ ਤੇ ਟ੍ਰੈਫਿਕ ਰੂਲ ਫੇਮਾ ਕਰਨੀਓ ਟ੍ਰੈਫਿਕ ਦਾ ਮਹਿਕਮਾ ਬਣਾਉਂਦਾ ਹੈ ਪਿਆਤਾ ਯਾਦ ਦਾ ਮਹਿਕਮਾ ਬਣਾਉਂਦਾ ਉਹ ਦੂਜੇ ਮਹਿਕਮੇ ਦਾ ਕੰਮ ਉਹ ਟ੍ਰੈਫਿਕ ਰੂਲ ਬਣਾਉਂਦਾ ਹੈ ਸੜਕ ਬਣਾ ਲੈਣਾ ਹੀ ਸਿਰਫ ਬਹੁਤ ਵੱਡੀ ਗੱਲ ਨਹੀਂ ਸੜਕ ਦੇ ਉੱਤੇ ਚੱਲਣ ਦੇ ਰੂਲ ਵੀ ਬਣਾਉਣੇ ਪੈਣਗੇ ਨਿਯਮ ਵੀ ਬਣਾਉਣੇ ਪੈਣਗੇ ਅਮਰੀਕਾ ਦੇ ਵਿੱਚ या अमर अमेरिका का जिथे जिथे जो है ट्रैफिक रूल का प्रभाव है उथे लोग सज्जे पासे चलते हैं बाकी देशों लोग खब्बे पासे चलते हैं समुचे अरब और यूरोप के कई देशों अमेरिका कैनेडा सजे पास चलते हैं कारां मोटर सजे पासे चल दंग्लैंड एशिया के बहुत सारे देशों भारत खब्बे पासे चल हैं। रूल है तो हम कोई आखिर मैं ट्रैफिक रूल नहीं मनता मेरी मर्जी मैं सजे चला मैं खब्बे चला बस ਦਾ ਡਰਾਈਵਰ ਆਖੇ ਮੈਂ ਟ੍ਰੈਫਿਕ ਨਿਯਮ ਦੀ ਪਾਲਣਾ ਨਹੀਂ ਕਰਨੀ ਮੈਂ ਤਾਂ ਇੰਨੀ ਪਾਲਣਾ ਕਰਨੀ ਚੱਲਣਾ ਸੜਕ ਤੇ ਉਜਾੜੇ 'ਚ ਨਹੀਂ ਚਲਾਂਗਾ ਕੱਚੇ 'ਚ ਨਹੀਂ ਚਲਾਂਗਾ ਜਿੱਥੇ ਸੜਕ ਨਹੀਂ ਉੱਥੇ ਨਹੀਂ ਚਲਾਂਗਾ ਚਲਾਂਗਾ ਮੈਂ ਸੜਕ ਤੇ ਪਰ ਮੈਂ ਸੜਕ ਦੇ ਨਿਯਮ ਦੀ ਪਾਲਣਾ ਨਹੀਂ ਕਰਨੀ ਮੈਂ ਟ੍ਰੈਫਿਕ ਰੂਲ ਦੀ ਪਾਲਣਾ ਨਹੀਂ ਕਰਨੀ ਔਖੇ ਮੈਂ ਕਰਨੀ ਇਹ ਡਰਾਈਵਰ ਮੁਸਾਫਰਾਂ ਨੂੰ ਮੰਜ਼ਿਲੇ ਮਕਸੂਦ ਤੇ ਪਹੁੰਚਾਏਗਾ ਇਹਦਾ ਆਪਣਾ ਵੀ ਭੋਗ ਪੈ ਜਾਏਗਾ ਤੇ ਮੁਸਾਫਰਾਂ ਦਾ ਵੀ ਰਸਤੇ 'ਚ ਪੈ ਜਾਣਾ ਹੈ ਟ੍ਰੈਫਿਕ ਨਿਯਮ ਦੀ ਪਾਲਣਾ ਕਰਨੀ ਪੈਂਦੀ ਹੈ गुरु ग्रंथ साहब जी महाराज एक मार्ग ने इस मार्ग तो किस तरह चलना है रहत ने, सात जो है रूल ने मुताबिक अभी चलना है इस मार्ग से इसे तरीके विधानक ग्रंथ ने वेद सिद्धांतिक ग्रंथ ने हिंदू धर्म के पर मनुस्मृति विधानक ग्रंथ है विधान है बुलंद बांब के रैतनामे की लड़ है रैतनामे की लड़ है ਤੇ ਮੈਂ ਆਖਿਆ ਉਹ ਕਿਧਰੇ ਮੁਲਾਕਾਤ ਨਹੀਂ ਹੋ ਤੇ ਉਹਨੂੰ ਕਹਿ ਦਿਆਂ ਫੋਨ ਸਾਰੇ ਦੇਸ਼ ਚ ਰੋਲਾ ਪਾਟ ਰਹੇ ਤੇ ਰੂਲ ਦੀ ਕੀ ਲੋੜ ਹੈ ਸਿਰਫ ਸੜਕਾਂ ਬਣਾਉਣੀਆਂ ਚਾਹੀਦੀਆਂ ਨੇ ਟ੍ਰੈਫਿਕ ਰੂਲ ਦੀ ਕੀ ਲੋੜ ਹੈ ਨਹੀਂ ਸੜਕ ਵੀ ਬਣਾਣੀ ਪੈਂਦੀ ਹੈ ਟ੍ਰੈਫਿਕ ਰੂਲ ਵੀ ਬਣਾਉਣੇ ਪੈਂਦੇ ਮਾਰਗ ਵੀ ਬਣਾਣਾ ਪੈਂਦਾ ਹੈ ਮਾਰਗ ਤੇ ਚੱਲਣ ਦੇ ਨਿਯਮ ਵੀ ਬਣਾਣੇ ਪੈਂਦੇ ਨੇ ਇਸ ਵਾਸਤੇ ਹਰ ਜੋ ਹੈ ਸੰਪਰਦਾ ਦੇ ਆਪਣੇ ਸਿਧਾਂਤਿਕ ਗ੍ਰੰਥ ਨੇ ਆਪਣੇ ਵਿਧਾਨਿਕ ਗ੍ਰੰਥ ਨੇ ਉਹਦੇ ਰੂਲ ਨੇ ਉਹਦੇ ਕੁਝ ਅਸੂਲ ਨੇ ਉਹਦੇ ਮੁਤਾਬਕ ਜੋ ਹੈ ਚੱਲਣਾ ਹੁੰਦਾ ਹੈ ਔਰ ਉਸ ਮੁਤਾਬਕ ਉਸ ਦੀ ਜੋ ਹੈ ਪਾਲਣਾ ਕਰਨੀ ਹੁੰਦੀ ਹੈ ਸਮਾਜ ਕਰਨਾ ਕੁਝ ਬਾੜ ਦੇ ਰਾਜਨੀਤਿਕ ਢਾਂਚੇ ਇਸ ਤਰ੍ਹਾਂ ਬਦਲਦੇ ਰਹੇ ਕਿ ਬੰਦੇ ਨੂੰ ਆਰਥਿਕ ਸਮਾਜਿਕ ਤੌਰ ਤੇ ਸੰਤੁਸ਼ਟੀ ਹੋਵੇ ਸਕੂਨ ਮਿਲੇ ਤੇ ਇਹਦੇ ਵਿੱਚ ਕੋਈ ਬਾਧਾ ਨਾ ਖੜੀ ਹੋਵੇ ਰਾਜਨੀਤਿਕ ਲੋਗਾ ਨੇ ਨਿਯਮ ਬਣਾਏ ਤੇ ਵੱਖ-ਵੱਖ ਇਹ ਰਾਜਨੀਤਿਕ ਦੁਨੀਆ ਦੇ ਵਿੱਚ ਪਲਟਾ ਹੁੰਦਾ ਰਿਹਾ ਇਸ ਤਰ੍ਹਾਂ ਜਿਵੇਂ ਵੈਦਿਕ ਦੁਨੀਆਂ ਦੇ ਚ ਪਲਟਾਇਆ ਪਹਿਲੇ ਆਯੁਰਵੇਦਿਕ ਫਿਰ ਯੂਨਾਨੀ ਇਲਾਜ ਫਿਰ ਐਲੋਪੈਥੀ ਫਿਰ ਹੋਮੋਪੈਥੀ ਫਿਰ ਨੇਚਰ ਪੈਤੀ ਇਹ ਵਕ ਵਕ سلسلہ ਚਲਿਆ ਇਸ ਤਰ੍ਹਾਂ ਕਿਸੇ ਵਕਤ ਸ਼ਕਤੀ ਹਕੂਮਤ ਕਿੰਗਡਮ ਫਿਰ ਸੋਸ਼ਲਿਜ਼ਮ ਦਾ ਨਾਰਾ ਲਗਿਆ ਕਮਰਿਜ਼ਮ ਆਇਆ ਫਿਰ ਇਹ ਪ੍ਰਜਾਤੰਤਰ ਡੈਮੋਕ੍ਰੇਸੀ ਜਮਹੂਰੀयत ਇਹ ਵਕ ਵਕ ਤਜਰਬੇ ਕੀਤੇ ਗਏ ਲੇਕਿਨ ਖਿਵਾ ਕਰਨੇ ਆਯੁਰਵੇਦਕ ਤੇ ਹੁੰਦੇ ਆ ਆ ਵੀ ਕੁਝ ਰੋਗ ਐਸੇ ਸਨ ਜਿੰਨਾ ਰੋਗਾਂ ਦੇ ਚ ਲੋਕੀ ਗ੍ਰਸੇ ਰਹਿੰਦੇ ਸਨ ਤੇ ਰੋਗ ਦੂਰ ਨਾ ਹੋ ਸਕਿਆ ਹੋਮੋਪੈਥੀ ਨੇਚਰਪੈਥੀ ਐਲੋਪੈਥੀ ਯੂਨਾਨੀ ਤਿਬਦੇ ਹੁੰਦੇ ਆ ਆ ਵੀ ਰੋਗ ਮਨੁੱਖੀ ਦੁਨੀਆ ਦੇ ਚ ਰਹੇ ਪੂਰਨ ਤੌਰ ਤੇ ਦੂਰ ਨਾ ਹੋਏ ਹੁਣ ਤੇ ਮੈਂ ਦੇਖਦਾ ਜਿੰਨੀ ਦੇਰ ਦੇ ਚ ਕੋਈ ਨਵੀਂ ਦਵਾਈ ਬਾਜ਼ਾਰ ਦੇ ਚ ਆਉਂਦੀ ਹੈ ਉਤਨੀ ਦੇਰ ਦੇ ਚ ਕੋਈ ਨਵਾਂ ਰੋਗ ਵੀ ਆ ਜਾਂਦਾ ਹੈ ਮੈਡੀਕਲ ਸਟੋਰ ਦਵਾਈਆਂ ਨਾਲ ਭਰੇ ਪੈਣ ਬੰਦਿਆਂ ਦੇ ਸਰੀਰ ਬਿਮਾਰੀਆਂ ਨਾਲ ਭਰੇ ਪੈਣੇ ਬਾਹੋ ਦੀ ਸਿਆਸਤ ਸੇ ਤੋ ਰਹਿ ਜਾਂਦੀ ਹੈ ਚੰਗੇ ਦੀ ਜੁਦਾ ਹੋ ਦੀ ਸਿਆਸਤ ਸੇ ਤੋ ਰਹਿ ਜਾਂਦੀ ਹੈ ਚੰਗੇ ਦੀ ਇਕਬਾਲ ਕਹਿੰਦਾ ਹੈ ਸਿਆਸਤ ਨਾਲੋਂ ਧਰਮ ਨੂੰ ਅਡ ਕਰ ਦੋ ਤੇ ਸਿਆਸਤ ਕੀ ਰਹਿ ਜਾਂਦੀ ਹੈ ਚੰਗੇਰ ਖਾਨ ਦਾ ਅਖਾੜਾ ਹਲਾਕੂ ਦੀ ਮਹਿਫਿਲ ਹਿਟਲਰ ਦਾ ਦੀਵਾਨ ਬਸ ਇਹ ਕੁਝ ਰਹਿ ਜਾਂਦਾ ਔਰ ਕੁਝ ਨਹੀਂ ਰਹਿ ਜਾਂਦਾ ਅਗਰ دین ਨੂੰ ਕੱਢ ਦੋ ਅਗਰ ਧਰਮ ਨੂੰ ਕਰ ਦੋ ਸਿਆਸਤ ਦੇ ਤੋਂ ਜੁਦਾ ਹੋ ਦੀ ਸਿਆਸਤ ਤੇ ਤੋ ਰਹਿ ਜਾਤੀ ਹੈ ਚੰਗੇ ਜੀ ਸਾਡੇ ਦੇਸ਼ ਵਿੱਚ ਕੁਝ ਰਾਜੇ ਵੀ ਪੂਜੇ ਗਏ ਰਾਜਿਆਂ ਨੂੰ ਭਗਵਾਨ ਆਖਿਆ ਗਿਆ ਕਿਹੜੇ ਰਾਜੇ ਰਾਜਾ ਰਾਮ ਰਾਜਾ ਕ੍ਰਿਸ਼ਨ ਸੰਤ ਮਹਾਪੁਰਖ ਬੜੀ ਵੱਡੀ ਇਹਨਾਂ ਦੀ ਪੂਜਾ ਹੋਈ ਤੇ ਮੈਂ ਅਰਜ਼ ਕਰਾਂ ਰਾਜੇ ਕਰਕੇ ਨਹੀਂ ਇਹ ਰਾਜੇ ਸਨ ਪਰ ਨਾਲਕ ਧਾਰਮਿਕ ਸਨ ਰਾਜੇ ਤੇ ਇਥੇ ਬੇਸਰ ਹੋਏ ਨੇ ਕੌਣ ਪੂਜਦਾ ਹੈ ਕਰੋਨਾ ਨਾ ਨੂੰ ਭਗਵਾਨ ਆਦਦਾ ਹੈ ਕੌਣ ਉਹਨਾਂ ਨੂੰ ਮੱਥਾ ਟੇਕਦਾ ਹੈ ਤੇ ਮੈਂ ਅਰਜ਼ ਕਰਾਂ ਕੋਈ ਬਹੁਤ ਵੱਡੇ ਰਾਜੇ ਵੀ ਨਹੀਂ ਸਨ ਇੱਕ ਅਯੁੱਧਿਆ ਦਾ ਰਾਜਾ ਤੇ ਅਯੁੱਧਿਆ ਦੀ ਅੱਜ ਆਬਾਦੀ ਵੀ ਜਿਹੜੀ ਹੈ ਕੋ 9000 ਤੋਂ ਜ਼ਿਆਦਾ ਨਹੀਂ ਹੈ ਤੇ ਮੈਂ ਸਮਝਦਾ ਸ਼੍ਰੀ ਰਾਮ ਦੇ ਜ਼ਮਾਨੇ 'ਤੇ 10-15000 ਦੀ ਆਬਾਦੀ ਦਾ ਕਸਬਾ ਹੋਣਾ ਹੈ ਸ਼ਹਿਰ ਹੋਣਾ ਹੈ 15000 ਦੀ ਆਬਾਦੀ ਬਹੁਤ ਹੁੰਦੀ ਸੀ ਜੀ ਬਹੁਤ ਵੱਡਾ ਸ਼ਹਿਰ ਹੈ ਕਿਉਂਕਿ 15000 ਬੰਦੇ ਰਹਿੰਦੇ ਨੇ ਚਲੋ 20000 ਮੰਨ ਲੈਂਦੇ ਆਲੇ ਦੁਆਲੇ 10-15 ਪਿੰਡ ਸਨ ਬਸ ਇਤਨਾ ਹੀ ਰਾਜਪਾਟ ਸੀ ਉਹਨ ਸਾਰਾ ਦੇਸ਼ ਪੂਜਦਾ ਪਿਆ ਦੂਸਰੇ ਦੁਆਪਰ ਯੁਗ ਦੇ ਰਾਜਾ ਨੇ ਦਵਾਰਕਾ ਦੇ ਸ਼੍ਰੀ ਕ੍ਰਿਸ਼ਨ ਤੇ ਦਵਾਰਕਾ ਅੱਜ ਵੀ 60-70 ਹਜ਼ਾਰ ਦੀ ਆਬਾਦੀ ਦਾ ਸ਼ਹਿਰ ਹੈ ਇਸ ਤੋਂ ਵੱਡਾ ਨਹੀਂ ਆਲੇ ਦੁਆਲੇ 15 ਵੀ ਕਸਬੇ ਹੋਰ ਇਤਨਾ ਹੀ ਰਾਜ ਫਾੜ ਸੀ ਸ਼੍ਰੀ ਕ੍ਰਿਸ਼ਨ ਦਾ ਦਵਾਰਕਾ ਦੇ ਰਾਜਾ ਪੂਜਾ ਕੀਤੀ ਸਾਰੇ ਦੇਸ਼ ਨੇ ਰਾਜੇ ਕਰਕੇ ਪੂਜਾ ਕੀਤੀ ਜੇ ਰਾਜੇ ਕਰਕੇ ਪੂਜਾ ਹੈ ਤਾਂ ਕ੍ਰਿਸ਼ਨ ਤੇ ਰਾਮ ਨਾਲੋਂ ਹੋਰ ਵੱਡੇ ਵੱਡੇ ਰਾਜੇ ਮੌਜੂਦ ਸਨ ਇਤਨੀ ਮਹਿਰਤ ਕਰਦੇ ਜਿਨ੍ਹਾਂ ਦਾ ਰਾਜ ਪਾਠ ਸ਼੍ਰੀ ਰਾਮ ਨਾਲੋਂ ਸ਼੍ਰੀ ਕ੍ਰਿਸ਼ਨ ਨਾਲੋਂ ਬਹੁਤ ਜ਼ਿਆਦਾ ਸੀ ਨਹੀਂ ਪੂਜਾ ਹੋਈ ਇਹ ਇਹਨਾਂ ਦੀ ਕਿਉਂ ਹੋਈ ਇਹ ਸਿਆਸਤਦਾਨ ਹੋਣ ਦੇ ਨਾਲ ਨਾਲ ਧਾਰਮਿਕ ਸਨ ਬਸ ਇਦਨੇ ਇਹਨਾਂ ਨੇ ਧਰਮ ਤੇ ਨੀਤੀ ਨੂੰ ਇਕੱਠਾ ਕੀਤਾ ਹੋਇਆ ਸੀ ਇੱਕ ਵਿਸ਼ਿਸ਼ਟ ਦਾ ਚੇਲਾ ਹੈ ਇੱਕ ਸੰਦੀਪਨ ਦਾ ਚੇਲਾ ਹੈ ਸ਼੍ਰੀ ਕ੍ਰਿਸ਼ਨ ਸੰਦੀਪਨ ਦੇ ਚੇਲੇ ਨੇ ਔਰ श्री राम विशिष्ठ ਦੇ ਚੇਲੇ ਨੇ ਦੋਵੇਂ ਧਾਰਮਿਕ ਦੁਨੀਆਂ ਦੇ ਸੰਪੰਨ ਨੇ નિਪੁੰਨ ਨੇ ਤੇ ਆਪਣੀ ਰਾਜਨੀਤੀ ਨੂੰ ਧਰਮ ਦੇ ਅਨਸਾਰ ਚਲਾਉਂਦੇ ਨੇ ਦਿਲਚਿਕਨੀ ਨਾ ਹੋਵੇ ਕਿਸੇ ਦਾ ਹੱਕ ਨਾ ਮਾਰਿਆ ਜਾਏ ਕਿਸੇ ਦੀ ਸਮਾਜਿਕ ਤੌਰ ਤੇ ਜੋ ਹੈ ਹੱਕ ਤਲਫੀ ਨਾ ਹੋਵੇ ਕਿਸੇ ਵੀ ਆਰਥਿਕ ਤੌਰ ਤੇ ਹੱਕ ਤਲਫੀ ਨਾ ਹੋਵੇ ਜਦ ਇਹਨਾਂ ਨੇ ਆਪਣੇ ਰਾਜ ਪ੍ਰਬੰਧ ਦੇ ਨਾਲ ਧਰਮ ਨੂੰ ਜੋੜਿਆ ਤੇ ਧਰਮ ਫੈਲਣ ਲੱਗ ਪਿਆ ਬਹੁਤ ਲੋਕਾਂ ਨੇ ਭਗਵਾਨ ਜਾਣ ਕੇ ਪੂਜਾ ਕੀਤੀ ਔਰ ਸਪਸ਼ਟ ਹੈ ਕਿ ਧਰਮ ਤੋਂ ਬਿਨਾ ਰਾਜਨੀਤੀ ਪਵਿੱਤਰ ਨਹੀਂ ਆਉਂਦੀ ਤੇ ਰਾਜਨੀਤੀ ਤੋਂ ਬਿਨਾ ਧਰਮ ਚੱਲਦਾ ਨਹੀਂ ਰਾਜ ਬਿਨਾਂ ਨਾ ਧਰਮ ਚਲੇ ਹੈ ਧਰਮ ਬਿਨਾਂ ਸਭ ਦਲੇ ਮਲੇ ਤੇ ਬਿਲਕੁਲ ਸਪਸ਼ਟ ਗੱਲ ਸਹੀ ਹੁਣ ਪੂਜਦਾ ਸਾਰਾ ਦੇਸ਼ ਤੇ ਜਿਹੜੇ ਪੂਜਦੇ ਨੇ ਉਹ ਕਿੰਨ ਤੇ ਧਰਮ ਤੇ ਸਿਆਸਤ ਨੂੰ ਅੱਡ-ਅੱਡ ਕਰੋ ਤੇ ਪਹਿਲੇ ਤੇ RAM ਦੇ ਨਾਲ ਰਾਜਾ ਸ਼ਬਦ ਅੱਡ ਕਰੋ ਸੰਤ RAM ਆਖੋ ਰਾਜਾ RAM ਕਾਹ ਕਹਿੰਦੇ ਰਾਜਾ ਸ਼ਬਦ ਹਟਾਉ ਉਹ ਦੇਣਾ ਲੋਕ ਭਗਵਾਨ ਰਾਜਾ ਰਾਮ ਭਗਵਾਨ ਰਾਜਾ ਰਾਮ ਕਹੀ ਜਾਂਦੇ ਰਾਜਾ ਰਾਮ ਰਾਜਾ ਰਾਮ ਕਹੀ ਜਾਂਦੇ ਪੂਜੀ ਜਾਂਦੇ ਰਾਜਿਆਂ ਦੀ ਤੇ ਅਸੀਂ ਪੂਜਾ ਨਹੀਂ ਕਰਦੇ ਰਾਜਨੀਤਿਕਾਂ ਦੀ ਤੇ ਅਸੀਂ ਪੂਜਾ ਨਹੀਂ ਕਰਦੇ ਰਾਜਿਆਂ ਨੂੰ ਤੇ ਅਸੀਂ ਮੱਥਾ ਨਹੀਂ ਟੇਕਦੇ ਰਾਜਿਆਂ ਨੂੰ ਤੇ ਕੋਈ ਸਜਦਾ ਨਹੀਂ ਕਰਦਾ ਅੰਦਰ ਭਾਵ ਹੈ ਇਹ ਉਹ ਰਾਜਾ ਹੈ ਜੋ ਧਾਰਮਿਕ ਹੈ ਇਹ ਉਹ ਰਾਜਾ ਹੈ ਜੋ ਸੰਤ ਹੈ ਇਹ ਉਹ ਰਾਜਾ ਹੈ ਜੋ ਵਿਸ਼ੇਸ਼ਤਾ ਚੇਲ ਹੈ ਔਰ ਇਸ ਨੇ ਆਪਣੀ ਰਾਜਨੀਤੀ ਨੂੰ ਧਰਮ ਨਾਲ ਜੋੜਿਆ ਸਾਰੀ ਦੁਨੀਆ ਨੇ ਉਹਦੇ ਕਦਮਾਂ ਤੇ ਸਜਦਾ ਕੀਤਾ ਸਾਰੇ ਰੇਸ਼ ਨੇ ਫਿਰ ਨੇ ਮਹਾਰਾਜਾ ਕ੍ਰਿਸ਼ਨ ਦੁਆਰਕਾ ਦੇ ਰਾਜਾ ਕ੍ਰਿਸ਼ਨ ਦੁਆਰਕਾ ਦੇਸ਼ ਉਹਨਾਂ ਦਾ ਨਾਮ ਹੈ ਦੁਆਰਕਾ ਦੇ ਰਾਜਾ ਦੁਆਰਕਾ ਦੇਸ਼ ਆਖਿਆ ਜਾਂਦਾ ਮਥਰਾ ਦੇ ਵਿੱਚ ਬਹੁਤ ਵੱਡਾ ਮੰਦਿਰ ਹੈ ਉਸ ਮੰਦਿਰ ਦਾ ਨਾਮ ਵੀ ਹੈ ਦੁਆਰਕਾ ਦੇਸ਼ ਔਰ ਦੁਆਰਕਾ ਦੇ ਵਿੱਚ ਬਹੁਤ ਵੱਡਾ ਮੰਦਿਰ ਹੈ ਉਹਦਾ ਨਾਮ ਹੈ ਦੁਆਰਕਾधीश ਦੁਆਰਕਾ ਦੇ ਮਾਲਕ ਦੁਆਰਕਾ ਦੇ ਰਾਜਾ ਤੇ ਦੁਆਰਕਾ ਦੇ ਰਾਜੇ ਹੋਣ ਦੇ ਨਾਤੇ ਇਹ ਤੇ ਪੂਜਾ ਨਹੀਂ ਹੈ ਉਹ ਰਾਜਾ ਬਾਅਦ ਦੇ ਚ ਹੈ ਸੰਤ ਪਹਿਲੇ ਤੇ ਸਾਰੇ ਦੇਸ਼ ਨੇ ਪੂਜਾ ਕੀਤੀ ਤੇ ਪੂਜਣ ਵਾਲੇ ਕਹਿੰਦੇ ਪੈਨੇ ਐ ਸਿੰਘੋ ਧਰਮ ਨਾਲੋਂ ਸਿਆਸਤ ਨੂੰ ਅਡ ਕਰੋ ਤੇ ਮੇਰਾ ਇਸ ਸਟੇਜ ਤੋਂ ਇਹਨਾਂ ਨੂੰ ਜਵਾਬ ਹੈ શ્રીਕ੍ਰਿਸ਼ਨ ਨੂੰ ਰਾਜਾ ਕਹਿਣਾ ਛੱਡ ਦਿਓ ਤੇ શ્રી ਰਾਮ ਨੂੰ ਵੀ ਰਾਜਾ ਕਹਿਣਾ ਛੱਡ ਦਿਓ ਸੰਤਾਂ ਤੁਸੀ ਰਾਜਾ ਰਾਮ ਆਖੀ ਜਾਂਦੇ ਹੋ ਰਾਜਾ ਕ੍ਰਿਸ਼ਨ ਆਖੀ ਜਾਂਦੇ ਹੋ ਆਪਣੀ ਥਾਂ ਤੇ ਉੱਤੇ ਤੁਹਾਨੂੰ ਚਾਹੀਦਾ ਹੈ ਉਹ ਬੰਦਾ ਜਿਹੜਾ ਧਾਰਮਿਕ ਵੀ ਹੋਵੇ ਸਿਆਸਤਦਾਨ ਵੀ ਹੋਵੇ ਤੇ ਜਦ ਸਾਡੀ ਵਾਰ ਹੀ ਆਇਆ ਤੇ ਕਹਿੰਨ ਨਹੀਂ ਜੀ ਧਰਮ ਨੂੰ ਸਿਆਸਤ ਨਾਲੋਂ ਅਡ ਕਰੋ ਤੇ ਜੇ ਸਿਆਸਤ ਦੇ ਚੋਂ ਧਰਮ ਨੂੰ ਅਡ ਕਰ ਦਿੱਤਾ ਤੇ ਸਿਆਸਤ ਤੇ ਗੁੰਡਿਆਂ ਦਾ ਅਖਾੜਾ ਬਣ ਕੇ ਰਹਿ ਜਾਂਦੀ ਹੈ ਚੰਗੇਸਾਂ ਦਾ ਅਖਾੜਾ ਬਣ ਕੇ ਰਹਿ ਜਾਂਦੀ ਹੈ ਇੱਕ ਬੜਾ ਪ੍ਰਤਿਸ਼ਠਿਤ ਗੁੰਡਾ ਸੀ ਤੁਸੀਂ ਆਖੋਗੇ ਪ੍ਰਤਿਸ਼ਠਿਤ ਗੁੰਡਾ ਪ੍ਰਤਿਸ਼ਠਿਤ ਗੁੰਡਾ ਮੈਂ ਬੈਠਾ ਸੀ ਕੋਈ ਸਿਆਸਤਦਾਨਾਂ ਨਾਲ ਔਰ ਉਸ ਗੁੰਡੇ ਨੂੰ ਮੈਂ ਜਾਣਦਾ ਸੀ ਸੁਭਾਵਤ ਹੁਣ ਤੇ ਚੱਲ ਪਈਏ ਗੱਲ ਤੇ ਮੈਂ ਹੁਣ ਲਫ਼ਜ਼ ਰੋਕ ਨਹੀਂ ਸਕਦਾ ਤਿੰਨ ਚਾਰ ਉਸਨੇ ਕਤਲ ਵੀ ਕੀਤਾ ਔਰ ਜ਼ਾਤੀ ਤੌਰ ਤੇ ਵੀ ਮੈਂ ਉਸ ਨੂੰ ਜਾਣਦਾ ਸੀ ਉਸ ਵਾਸਤੇ ਕਦੀ ਕਦੀ ਕਥਾ ਸੁਣਨ ਆਂਦਾ ਸੀ ਇੱਕ ਇੱਕ ਦਿਨ ਜਦੋਂ ਉਹਨਾਂ ਰਾਜਨੀਤਿਕਾਂ ਦੇ ਕੋਲ ਮੈਂ ਬੈਠਾ Rajasthan ਦੀ ਇਹ ਗੱਲ ਤੇ ਸਾਰੇ ਰਾਜਨੀਤਿਕ ਖੜੇ ਹੋ ਗਏ ਜਦੋਂ ਆਇਆ ਤੇ ਮੈਂ ਨਹੀਂ ਖੜਾ ਹੋਇਆ ਮੈਨੂੰ ਕਹਿਣ ਲੱਗੇ ਗੈਨੀ ਜੀ ਖੜੇ ਹੋ ਜਾ ਮੈਂ ਕਿਹਾ ਕਿਉਂ ਇਸ ਗੁੰਡੇ ਦੇ ਵਾਸਤੇ ਖੜਾ ਹੋ ਜਾਮਾ ਇਹਨੇ 3-4 ਕਤਲ ਕੀਤੇ ਨੇ ਤੇ ਜਿਸ ਗਲੀ ਤੋਂ ਲੰਘਦਾ ਲੋਕੀ ਕਰਦੇ ਬੂਹੇ ਬੰਦ ਕਰ ਛਿੜਦੇ ਤੇ ਜਿਸ ਗਲੀ ਤੋਂ ਲੰਘਦਾ ਲੋਕ ਹੀ ਸਮਝ ਜਾਂਦੇ ਤੇ ਪਤਾ ਮੈਨੂੰ ਕਿ ਕੈਂ ਕਿੰਨ ਲਗੇ ਮਸਕਿਨ ਦੀ ਰਾਜਨੀਤੀ ਮੇਂ ਐਸਾ ਚਲਦਾ ਹੈ ਮੈਂ ਕਹਾਂ ਠੀਕ ਹੈ ਰਾਜਨੀਤੀ ਮੇਂ ਗੁੰਡਾਗਰਦੀ ਚਲਦੀ ਹੈ ਰਾਜਨੀਤੀ ਮੇਂ ਬਦਮਾਸ਼ੀ ਚਲਦੀ ਹੈ ਰਾਜਨੀਤੀ ਮੇਂ ਇਹ ਕਾਤਲ ਲੋਕ ਚਲਦੇ ਹੈ ਇਸ ਦੇਸ਼ ਦੀ ਰਾਜਨੀਤੀ ਫਿਰ ਇੱਕ ਵਪਾਰੀਆਂ ਦੀ ਸਭਾ ਦੇਚ ਮੈਂ ਬੈਠਾ ਸੀ ਇੱਕ ਦੋ ਸਰਵ ਦੇ ਸੰਮੇਲਨ ਵੀ ਇਹਨਾਂ ਦਿਨਾਂ ਚ ਹੋਇਆ ਉਹ ਵੀ ਮੈਂ ਅਟੈਂਡ ਕੀਤੇ ਉਹ ਨਾ ਵਪਾਰੀ ਉਹ ਮੈਂ ਬੈਠਾ ਮੈਂ ਕਹਹਾਦੋਗੇ ਅਹਿੰਸਾ ਪਰਮੋ ਧਰਮ ਦੇ ਪੁਜਾਰੀ ਜੈਨੇ ਤੇ ਕਿ ਉਹਦੇ ਚ ਗਊ ਦੀ ਚਰਬੀ ਮਿਲਾ ਮਿਲਾ ਕੇ ਸਾਰੇ ਪੰਜਾਬ ਦੇ ਸਾਰੇ ਹਿਲਾ ਹਰਿਆਣੇ ਨੂੰ ਖਿਲਾ ਛੱਡੇ ਕਿਤਨੇ ਆਂ ਦਾ ਧਰਮ ਬ੍ਰਸ਼ਟ ਕਰ ਛੱਡੇ ਇਹ ਤੇ ਬਹੁਤ ਮਾੜੀ ਗੱਲ ਬਹੁਤ ਮਾੜੀ ਗੱਲ ਪਤਾ ਮੈਨੂੰ ਕੀ ਆਖਿਆ ਬਿਜ਼ਨਸ ਮੇਂ ਐਸਾ ਚੱਲਦਾ ਹੈ ਵਪਾਰ ਮੇਂ ਐਸਾ ਚੱਲਦਾ ਹੈ ਰਾਜਨੀਤੀ ਮੇਂ ਗੁੰਡਾਗਰਦੀ ਚਲਦੀ ਹੈ ਬਿਜ਼ਨਸ ਮੇਂ ਬੇਈਮਾਨੀ ਚਲਦੀ ਹੈ ਤੇ ਚਲਦੀ ਹੈ जो देश है, गुंडा दी है, तो खेमा करनी रह गया है इसमें ठीक है काबले कबूल है बात राजनीति गुंडे भी प्राण ने सन्मानित ने प्रतिष्ठित ने बड़े बड़े राजनीतिक ने अपने आले दुआले गुंडे रखे हुए वोट लेने जीतने तो खेमा करनी फिर राजनीति की रूप रेखा की होगी ਤੇ ਵਾਪਾਰ ਵੀ ਜਿਹੜੀ ਹੈ ਇਹ ਰੂਪ ਰੇਖਾ ਕੀ ਹੋਵੇਗੀ ਬਿਜ਼ਨਸ ਮੈਂ ਐਸਾ ਚੱਲਦਾ ਹੈ। ਧੰਦੇ ਨੇ ਐਸਾ ਚੱਲਦਾ ਹੈ। ਤੇ ਇੱਕ ਦੋ ਲਫ਼ਜ਼ ਮੈਥੋਂ ਹੋਰ ਵੀ ਅੱਗੇ ਹੋਏ। ਉਹਦੇ ਨਾਲ ਪਾਣੀ ਔਖੇ ਬੜੇ ਹੋਏ। ਮੈਂ ਕਿ ਮੈਂ ਤੁਹਾਡਾ અવਤਾਰ ਦੇਖਿਆ ਹੈ। ਸੁਆਮੀ ਮਹਾਵੀਰ ਨੰਗਾ ਖੜਾ ਹੈ। ਤੇ ਮੈਂ ਤਾਂ ਗਜ਼ਬ ਦੀ ਗੱਲ અવਤਾਰ ਤੁਹਾਡਾ ਨੰਗਾ ਕੱਪੜੇ ਨਹੀਂ ਪਹਿਨਦਾ। ਤੇ ਜਿਤਨੀਆਂ ਹਿੰਦੁਸਤਾਨ ਦੇ ਚ ਵੱਡੀਆਂ ਵੱਡੀਆਂ ਕਪੜੇ ਦੀਆਂ ਮਿਲਾਂ ਨੇ ਉਹ ਜੈਨੀਆਂ ਦੀਆਂ ਨੇ ਫਿਰਲਾ ਜੈਨੇ ਔਰ ਬੜੇ ਬੜੇ ਮਿਲ ਓਨਰ ਖਾਸ ਕਰਕੇ ਕਾਟਨ ਮਿਲਾਂ ਜਿਨ੍ਹਾਂ ਦੀਆਂ ਚੱਲ ਰਹੀਆਂ ਨੇ ਉਹ ਜੈਨੇ ਕਪੜੇ ਦੇ ਥੋਕ ਵਪਾਰੀ ਹਿੰਦੁਸਤਾਨ ਦੇ 70% ਦੀ ਜੈਨੇ ਨੇ ਕਪੜੇ ਦੇ ਥੋਕ ਵਪਾਰੀ ਤੇ ਕਪੜੇ ਦੀਆਂ ਵੱਡੀਆਂ ਵੱਡੀਆਂ ਮਿਲਾਂ 80% ਦੀ ਜੈਨੀਆਂ ਦੀ ਤੇ ਮੈਂ ਸੁਭਾਵਤ ਕਾ ਬੈਠਾ ਮੈਂ ਕਿਹਾ ਜੈਨ ਸਾਹਿਬ ਇਹ ਮੈਨੂੰ ਦੱਸ ਦਿਓ ਪਹਿਲੇ अवतार ਤੁਹਾਡਾ ਨੰਗਾ ਖੜਾ ਹੈ ਬਿਲਕੁਲ ਅਲਫ ਨੰਗਾ ਖੜਾ ਸਾਰੇ ਬੋਝ ਦੇ ਪੈਨੇ ਮੱਥਾ ਠੇਕਦੇ ਨੇ ਤੇ ਤੁਸੀਂ ਸਾਰੇ ਵੇਸ਼ ਨੂੰ ਕਪੜਾ ਪੁਵਾਈ ਜਾਂਦੇ ਹੋ ਸਾਰੀ ਦੁਨੀਆ ਨੂੰ ਕਪੜਾ ਪੁਵਾਈ ਜਾਂਦੇ ਹੋ ਕਪੜਾ ਬਣਾ ਬਣਾ ਕੇ ਕਪੜਾ ਵੇਚ ਵੇਚ ਕੇ ਕਮ ਸੇ ਕਮ ਆਪਣੇ अवतार ਨੂੰ ਜਿਹਨੂੰ ਮੱਥਾ ਠੇਕਦੇ ਹੋ ਕਮ ਸੇ ਕਮ ਉਹਦੀ ਰਹਿਣੀ ਬਹਿਣੀ ਤੇ ਧਾਰਨ ਕਰ ਲੋ ਜਿਹੜੀ ਉਹਦੀ ਰਹਿਣੀ ਬਹਿਣੀ ਹੈ ਉਹ ਰਹਿਣੀ ਬਹਿਣੀ ਤੇ ਤੁਸੀਂ ਧਾਰਨ ਕਰੋ ਤੇ ਮੈਨੂੰ ਕਹਿ ਲਗਾ ਆਵ ਤੋ ਬੜੇ ਕੋੜੇ ਸ਼ਬਦ ਬੋਲਦੇ ਨੇ ਕੜਵੇ ਸ਼ਬਦ ਬੋਲਦੇ ਨੇ ਮੈਂ ਕਿਹ ਜੇ ਕੜਵੇ ਸ਼ਬਦ ਲੱਗਦੇ ਨੇ ਤੇ ਕਮ ਸੇ ਕਮ ਮੂਰਤੀ ਨੰਗੀ ਨਾ ਬਣਾਇਓ ਤੇ ਕੋਈ ਕਪੜੇ ਉੜਾ ਦਿਓ ਸ੍ਰੀ ਤੁਨੂੰ ਜੋ ਮਿੱਠੇ ਹੀ ਸ਼ਬਦ ਚਾਹੀਦੇ ਇਹ ਜਕੌੜੇ ਨੇ ਮੈਂ ਤੇ ਜਿਹੜੀ ਸਾਹਮਣੇ ਸਪਸ਼ਟ ਗੱਲ ਹੈ ਉਹ ਤੁਸ ਸਾਡੇ ਸਾਹਮਣੇ ਰੱਖ ਦਿੱਤੀ ਹੈ ਸਾਡੇ ਗੁਰੂ ਉਹਦੀ ਰਹਿਣੀ ਬਹਿਣੀ ਸੀ ਆਪਣੇ ਉਹ ਸੰਤ ਤੇ ਸ਼ਾਸਤਰ ਸੁਜਾਂਦੇ ਸਨ ਕੇਸ ਰੱਖਦੇ ਸਨ ਕਛੇੜਾ ਪਹਿਂਦੇ ਸਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੰਗਾ ਰੱਖਦੇ ਸਨ ਅਸੀਂ ਉਹਨਾਂ ਦੀ ਰਹਿਣੀ ਬਹਿਣੀ ਧਾਰਨ ਕਰ ਲਈ ਸਿੱਖ ਕਹਿ ਲੈਂਦੇ ਆ ਤੇ ਤੁਸੀਂ ਸਵਾਮੀ ਮਹਾਵੀਰ ਦੀ ਰਹਿਣੀ ਬਹਿਣੀ ਧਾਰਨ ਕਰੋ ਜੋ ਉਹਨਾਂ ਦੀ ਹੈ ਜੋ ਉਪਾਸ਼ਕ ਜਿਸ ਦਾ ਉਪਾਸ਼ਕ ਹੈ ਤਨ ਆਪਣਾ ਉਸ ਵਰਗਾ ਨਹੀਂ ਬਣਾ ਸਕਦਾ ਤੇ ਮਨ ਕੀ ਹਾਕ ਬਣਾਏਗਾ ਕੀ ਬਣਾਏਗਾ ਆਦਰ ਰਾਮਲੀਲਾ ਗਰਾਉਂਡ ਦੇ ਜਦ 300 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਗੁਰਪੁਰਬ ਮਨਾਇਆ ਗਿਆ ਨਾ ਸ਼ਹੀਦੀ ਗੁਰਪੁਰਬ ਤੇ ਉਸ ਦਿਨ ਉਹਨਾਂ ਦੇ ਨਾਲ ਐਮਰਜੈਂਸੀ ਰੇਸ ਵਿੱਚ ਲੱਗੀ ਹੋਈ ਬڑے بڑے ਪ੍ਰਤਿਸ਼ਠਿਤ ਬੰਦੇ ਬੋਲਣ ਆਏ। ਦੇਸ਼ ਦੀ ਪ੍ਰਧਾਨ ਮੰਤਰੀ ਵੀ ਉਸ ਦਿਨ ਬੋਲਣ ਆਈ ਸੀ। ਅਖਬਾਰੀ ਰਿਪੋਰਟਰਾਂ ਦੇ ਮੁਤਾਬਕ ਕੋਈ 22 ਲੱਖ ਦਾ ਕਟ ਸੀ। ਅਖੀਰ ਤੱਕ ਦੁਨੀਆ ਨੇ ਦੇਖ ਦਿੱਤੀ। ਪ੍ਰਧਾਨ ਮੰਤਰੀ ਸਹਿਬਾ ਕਹਿਣ ਲੱਗੇ ਮੈਂ ਦੋ ਰੁਪਏ ਨ ਨਹੀਂ ਲਈ। ਉਹ ਲਿਆਣੀ ਸੀ ਮੈਨੂੰ ਮੈਨੂੰ ਤਾਂ ਅਖੀਰ ਤੱਕ ਸੰਗਤ ਦਿਖਾਈ ਨਹੀਂ ਦਿੱਤੀ। ਐਨਆਏ ਕਟ। ਖੁਸ਼ੌਕ ਕਹਿਣ ਐਨਆਏ ਕਟ ਐਨਿਮਾਨਾ ਸਰਦਾ। ਨਹੀਂ ਤੇ ਦੂਰਬੀਨ ਨਹੀਂ ਲੈ ਆਈ। ਮੈਨੂੰ ਪ੍ਰਿੰਸੀਪਲ ਸਤਵੀਰ ਸਿੰਘ ਦੇ ਬੋਲ ਨਹੀਂ ਬੋਲਦੇ। ਕੋਲ ਬੈਠੇ ਸਨ। ਕਹਿਣ ਲੱਗੇ ਨਹੀਂ ਸਾਨੂੰ ਉੰਜ ਹੀ ਨੇੜੇ ਵੇਖਣ ਦੀ ਕੋਸ਼ਿਸ਼ ਕਰੋ ਦੂਰਬੀਨ ਨਾਲ ਵੇਖਣ ਦੀ ਕੋਸ਼ਿਸ਼ ਨਾ ਕਰੋ। ਉਹਨੇ ਹੀ ਨੇੜੇ ਤੋਂ ਵੇਖਣ ਦੀ ਕੋਸ਼ਿਸ਼ ਕਰ। ਅਸੀਂ ਕੀ ਦੂਰਬੀਨ ਨਾਲ ਕਿਉਂ ਵੇਖਦੇ? ਦੂਰ ਕਿਉਂ ਰੱਖਦੇ? ਦੂਰਬੀਨ ਤਾਂ ਉਸ ਨੂੰ ਵੇਖੀਦਾ ਜਿਹੜਾ ਦੂਰ ਹੈ। ਤੁਸੀਂ ਸਾਨੂੰ ਇਤਨਾ ਦੂਰ ਸਮਝ ਲਿਆ? ਦੂਰਬੀਨ ਨਾਲ ਵੇਖਦੇ? ਅਸੀਂ ਤੁਹਾਡੇ ਕੋਲ ਬੈਠੇ। ਅਸੀਂ ਤੁਹਾਡੇ ਅੰਦਰ। ਇਸ ਨੇ ਇਸ ਤੇ ਅੰਧਾ ਤੈਨੂੰ ਦੂਰ ਕਿਉਂ ਸਮਝੇ ਇਸ ਅੱਖ ਨਾਲ ਹੀ ਵੇਖੋ ਦੁਰਬੀਨ ਨਾਲ ਨਾ ਵੇਖੋ ਧਿਖਣਾ ਕਰਨੇ ਜਿਹੜੇ ਸ਼ਬਦ ਉਸ ਦਿਨ ਆਖੇ ਗਏ ਸਨ ਮੈਂ ਅੱਜ ਵੀ ਆਖਾਂ ਇਸ ਭਾਰਤ ਦੀ ਸਰਕਾਰ ਨੂੰ ਦੁਰਬੀਨ ਨਾਲ ਵੇਖਣ ਦੀ ਕੋਸ਼ਿਸ਼ ਨਾ ਕਰੋ ਨੇੜੇ ਹੋ ਕੇ ਕੋਸ਼ਿਸ਼ ਜੋ ਹੈ ਵੇਖਣ ਦੀ ਕੋਸ਼ਿਸ਼ ਕਰੋ ਅਸਲੀਅਤ ਪਤਾ ਚੱਲੇ ਹਕੀਕਤ ਦਾ ਪਤਾ ਚੱਲੇਗਾ ਅਸੀਂ ਹੱਕ ਤੇ ਆ ਇਨਸਾਫ਼ ਤੇ ਆ ਤੁਸੀਂ ਤਸ਼ੱਦਦ ਤੇ ਹੋ ਬੇਇਨਸਾਫ਼ੀ ਦੇ ਪਰ ਨੇੜੇ ਹੋ ਕੇ ਲੇਖਣ ਦੀ ਕੋਸ਼ਿਸ਼ ਕਰੋ ਤਾਂ ਖੈਰ ਮਰਜ ਕਰ ਰਹੇ ਐ ਸੀ ਵੱਖ-ਵੱਖ ਤਜਰਬੇ ਹੋਏ ਬਾਹਰੋਂ ਕਿ ਬੰਦੇ ਦੀਆਂ ਆਰਥਿਕ ਲੋੜਾਂ ਸਮਾਜਿਕ ਲੋੜਾਂ ਦੇ ਕੋਈ ਰੁਕਾਵਟ ਨਾ ਖੜੀ ਹੋਵੇ ਤਾਂ ਤੌਰ ਤਰੀਕੇ ਬਦਲਦੇ ਰਹੇ ਕਿਦਰੇ ਸ਼ਖਸੀ ਹਕੂਮਤ ਕਿੰਗਡਮ ਕਿਦਰੇ ਡੈਮੋਕ੍ਰੇਸੀ ਪ੍ਰਜਾਤੰਤਰ ਕਿਦਰੇ ਕਮਿਊਨਿਜ਼ਮ ਸੋਸ਼ਲਿਜ਼ਮ ਇਸ ਤਰੀਕੇ ਦੇ ਪਾਵਰ ਤਰੀਕੇ ਬਦਲਦੇ ਰਹੇ ਲੇਕਿਨ ਬੰਦੇ ਦੀਆਂ ਸਮੱਸਿਆਵਾਂ ਤਾਂ ਆਵਾਂ ਤੇ ਹੁੰਦੀਆਂ ਤਿਉਹ ਰਹੀਆਂ ਕਿਉਂ ਰਹੀਆਂ इकबाल ਕਹਿੰਦੇ ਨੇ ਇਸ ਵਾਸਤੇ ਕਿ ਜੁਦਾ ਹੋ ਦੀ ਸਿਆਸਤ ਸੇ ਤਾਂ ਰਹਿ جاتی ਹੈ ਚੰਗੇ ਦੀ ਅਗਰ ਸਿਆਸਤ ਨਾਲੋਂ ਧਰਮ ਨੂੰ ਅੱਡ ਕਰਦੇ ਹੋ ਤਾਂ ਸਿਆਸਤ ਚੰਗੇਜ ਖਾਂ ਦਾ ਅਖਾੜਾ ਬਣ ਕੇ ਰਹਿ ਜਾਂਦੀ ਹੈ ਹਿਟਲਰ ਦਾ ਟੋਲਾ ਬਣ ਕੇ ਰਹਿ ਜਾਂਦੀ ਹੈ ਹਲਾਕੂ ਦਾ ਅੱਡਾ ਬਣ ਕੇ ਰਹਿ ਜਾਂਦੀ ਹੈ ਉਹ ਤੇ ਬਰਬਾਦੀਆਂ ਹੀ ਬਰਬਾਦੀਆਂ ਕਰੇਗੇ ਤੇ ਇਕਬਾਲ ਦੇ ਬੋਲ ਨੇ ਉਸ ਵਕਤ ਐਸਾ ਇਕਬਾਲ ਨੇ ਆਖਿਆ ਤਾਂ ਫਿਰ ਅਸੀਂ ਕੋਸ਼ਿਸ਼ ਕੀਤੀ ਤੀ ਅਸੀਂ ਰੋਜ਼ ਦੁਆਨ ਦੀ ਸਮਾਪਤੀ ਤੋਂ ਬਾਅਦ ਆਪਣੇ ਗੁਰਦੇਵ ਕੋਲੋਂ ਮੰਗ ਕਰਨੀ ਸ਼ੁਰੂ ਕੀਤੀ ਕਿ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ ਰਾਜ ਪ੍ਰਬੰਧ ਪਵਿੱਤਰ ਹੱਥ ਦੇ ਬੰਦੇ ਚ ਪਰ ਪਵਿੱਤਰ ਹੱਥਾਂ ਦੇ ਚ ਹੋਵੇ ਤਾਂ ਕਿ ਕੋਈ ਆਕੀ ਨਾ ਹੋਵੇ ਦੁਖੀ ਨਾ ਹੋਵੇ ਕੋਈ ਕਿਸੇ ਦਾ ਹੱਕ ਮਾਰੇ ਨਾ ਕੋਈ ਕਿਸੇ ਦਾ ਹੱਕ ਖੋਵੇ ਨਾ ਰਾਜ ਸਤਾ ਸੱਤਵਾਦੀ ਦੇ ਹੱਥੇ ਚੋਵੇ ਸੱਤ ਤੇ ਸਤਾ ਦਾ ਅਸੀਂ ਸੁਮੇਲ ਕਹਿੰਦੇ ਹਾਂ ਧਰਮ ਤੇ ਰਾਜਨੀਤੀ ਦਾ ਸੁਮੇਲ ਇਕਾਗਰਤਾ ਬਖਸ਼ਣੇ